ਜੀ। ਅਨੰਦਪੁਰ ਸਾਹਿਬ ਵਿਖੇ ਸੱਚੇ ਪਾਤਸ਼ਾਹ ਬੈਠੇ ਨੇ। ਹਰ ਰੋਜ਼ ਕਵੀ ਦਰਬਾਰ ਸਜਦਾ ਹੈ। ਇਹ ਜਿਹੜਾ ਕਵੀ ਦਰਬਾਰ ਸਜਦਾ ਹੁੰਦਾ ਹੈ ਸ਼ਾਮ ਨੂੰ ਚਾਰ ਵਜੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਦੇ ਮੌਕੇ ਸਮੇਂ ਤੇ। ਕਹਿੰਦੇ ਹਰ ਰੋਜ਼ ਕਵੀ ਦਰਬਾਰ ਸਜਦਾ, ਸੱਚੇ ਪਾਤਸ਼ਾਹ ਜੀ ਬੈਠੇ ਨੇ। ਅਨੰਦਪੁਰ ਸਾਹਿਬ ਤੋਂ ਅੱਗੇ ਕਟੌਚ ਰਿਆਸਤ ਪੈਂਦੀ ਹੈ। ਅਨੰਦਪੁਰ ਸਾਹਿਬ ਤੋਂ ਅੱਗੇ ਪਹਿਲਾਂ ਜਿਹੜਾ ਨੈਣਾ ਦੇਵੀ, ਉਸ ਤੋਂ ਬਾਅਦ ਕਟੌਚ ਰਿਆਸਤ ਹੈ। ਕਹਿੰਦੇ ਉੱਥੋਂ ਨਾ ਇੱਕ ਬੜਾ ਗਰੀਬੜਾ ਜਿਹਾ ਸਿੱਖ, ਬੜਾ ਗਰੀਬੜਾ ਜਿਹਾ ਸਿੱਖ, ਜਿਹੜੇ ਸਾਰੀ ਕਟੌਚ ਦੇ ਵਿੱਚ ਜਿਹੜੀ ਉਹ ਰਿਆਸਤ ਕਟੌਚ ਦੀ, ਉਹਨੂੰ ਸਾਰੇ ਬੜੇ ਗਰੀਬ ਕਹਿੰਦੇ ਸੀ, ਇਹ ਬੜਾ ਗਰੀਬ ਹੈ। ਮੂੰਹ ਨਹੀਂ ਲਾਉਂਦਾ ਸੀ ਕੋਈ ਉਹਨੂੰ, ਕੋਈ ਬੁਲਾ ਕੇ ਰਾਜੀ ਨਹੀਂ ਹੁੰਦਾ ਸੀ, ਕੋਈ ਨਹੀਂ ਪੁੱਛਦਾ ਸੀ ਉਹਨੂੰ। ਕਹਿੰਦੇ ਮਨ ਦੇ ਵਿੱਚ ਖਿਆਲ ਆ ਗਿਆ, ਕਹਿੰਦੇ ਚੱਲ ਵੀ ਮਨਾ ਹੁਣ ਆਪਾਂ ਨਾ ਚੱਲਦੇ ਆਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਹਦਾ ਦੁਨੀਆ ਦੇ ਵਿੱਚ ਕੋਈ ਨਾ ਬਣੇ, ਜਿਹਦਾ ਸੰਸਾਰ ਦੇ ਵਿੱਚ ਕੋਈ ਨਾ ਬਣੇ, ਤੇ ਮਨ ਦੇ ਵਿੱਚ ਸੋਚਦਾ, ਕਹਿੰਦੇ ਉਹਦਾ ਫਿਰ ਗੁਰੂ ਗੋਬਿੰਦ ਸਿੰਘ ਜੀ ਬਣਦਾ, ਉਹਦੇ ਫਿਰ ਪਾਤਸ਼ਾਹ ਬਣਦੇ ਨੇ, ਉਹਨੂੰ ਢੋਈ ਦੇ ਦਿੰਦੇ ਨੇ। ਕਹਿੰਦੇ ਮਨ ਦੇ ਵਿੱਚ ਖਿਆਲ ਬਣਿਆ, ਤੁਰ ਪਿਆ, ਕਟੌਚ ਤੋਂ ਤੁਰਿਆ, ਅਨੰਦਪੁਰ ਸਾਹਿਬ ਪਹੁੰਚ ਗਿਆ। ਤੇ ਜਦੋਂ ਅਨੰਦਪੁਰ ਸਾਹਿਬ ਵਿਖੇ ਪਹੁੰਚਿਆ, ਬਾਹਰ ਸਿੰਘਾਂ ਨੂੰ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਨੇ, ਦਰਸ਼ਨ ਕਰਨੇ ਨੇ ਸੱਚੇ ਪਾਤਸ਼ਾਹ ਜੀ ਦੇ। ਤੇ ਸਿੰਘ ਪੁੱਛਣ ਲੱਗੇ ਤੁਸੀਂ ਕੌਣ ਹੋ? ਕਹਿੰਦੇ ਮੈਂ ਨਾ ਕਟੌਚ ਰਿਆਸਤ ਤੋਂ ਆਇਆ ਤੇ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨੇ ਨੇ, ਤੁਸੀਂ ਮੈਨੂੰ ਦਰਸ਼ਨ ਕਰਵਾ ਦਿਓ, ਮੈਂ ਇੱਕ ਕਵੀ ਹਾਂ। ਕਹਿੰਦਾ ਮੈਂ ਕਵੀ ਹਾਂ ਤੇ ਮੈਂ ਕਵਿਤਾਵਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਸੁਣਾਉਣੀਆਂ ਨੇ।
ਕਹਿੰਦੇ ਜਦੋਂ ਉਹਦੇ ਚਿਹਰੇ ਵੱਲ ਦੇਖਿਆ, ਉਹਦੇ ਵਸਤਰਾਂ ਵੱਲ, ਕੱਪੜਿਆਂ ਵੱਲ ਦੇਖਿਆ ਨਾ, ਉਹ ਸਿੰਘ ਕਹਿਣ ਲੱਗੇ, ਕਹਿੰਦੇ ਤੇਰੇ ਕੱਪੜੇ ਵਸਤਰਾਂ ਤੋਂ ਤਾਂ ਲੱਗਦਾ ਨਹੀਂ ਤੂੰ ਕਵੀ ਆ, ਤੇ ਸਤਿਗੁਰੂ ਜੀ ਦੇ ਕਵੀ ਤਾਂ ਬੜੇ ਉੱਚੇ ਨੇ, ਸੱਚੇ ਪਾਤਸ਼ਾਹ ਜੀ ਨੇ ਕਵੀਆਂ ਨੂੰ ਤਾਂ ਬੜਾ ਸਨਮਾਨ ਦਿੱਤਾ ਹੋਇਆ, ਉਹਨਾਂ ਦੀ ਰਹਿਣੀ ਬਹਿਣੀ ਬੜੀ ਵਧੀਆ ਸੋਹਣੀ ਹੈ, ਸੰਸਾਰ ਦੇ ਵਿੱਚ ਰਹਿੰਦੇ ਨੇ, ਪਰ ਤੇਰੇ ਕੱਪੜੇ ਤੈਨੂੰ ਲੱਗਦਾ ਨਹੀਂ ਕਿ ਤੂੰ ਕਵੀ ਹੈ। ਕਹਿੰਦੇ ਇਦਾਂ ਗੱਲਾਂ ਕਰਦੇ ਨੇ ਤੇ ਇੱਕ ਕੋਲ ਹੋਰ ਸਿੰਘ ਖੜਾ, ਕਹਿੰਦੇ ਕੋਈ ਗੱਲ ਨਹੀਂ, ਤੂੰ ਇਦਾਂ ਕਰੀਂ, ਕੱਲ ਨੂੰ ਸ਼ਾਮ ਨੂੰ ਚਾਰ ਵਜੇ ਆ ਜਾਈਂ, ਕਵੀ ਦਰਬਾਰ ਸਜੇਗਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਰਿਆਂ ਨੂੰ ਦਰਸ਼ਨ ਦੇਣਗੇ, ਦਰਬਾਰ ਸਜੇਗਾ। ਕਹਿੰਦੇ ਠੀਕ ਹੈ ਜੀ। ਉਹ ਚਲੇ ਗਿਆ। ਅਗਲੇ ਦਿਨ ਆਇਆ ਸ਼ਾਮ ਵੇਲੇ, ਜਦੋਂ ਕਵੀ ਦਰਬਾਰ ਸਜਿਆ, ਸੱਚੇ ਪਾਤਸ਼ਾਹ ਜੀ ਸਾਹਮਣੇ ਦਰਬਾਰ ਤੇ ਆਪਣੇ ਪਲੰਘ ਤੇ ਸਜੇ ਹੋਏ ਨੇ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਰਬਾਰ ਦੇ ਵਿੱਚ ਆਉਂਦਾ, ਉਹੀ ਕੱਪੜੇ ਪਾਏ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕੋਲ ਆ ਕੇ ਖੜ ਗਿਆ ਸਾਹਮਣੇ ਸੱਚੇ ਪਾਤਸ਼ਾਹ ਜੀ ਦੇ। ਤੇ ਮਹਾਰਾਜ ਪੁੱਛਣ ਲੱਗੇ, ਕੌਣ ਹੋ ਭਾਈ ਤੁਸੀਂ? ਮਹਾਰਾਜ ਕਹਿੰਦੇ ਕੌਣ ਹੋ ਭਾਈ ਤੁਸੀਂ? ਕਹਿੰਦੇ ਸੱਚੇ ਪਾਤਸ਼ਾਹ ਗਰੀਬ ਨੂੰ ਕੌਣ ਜਾਣਦਾ, ਕੀ ਨਾਮ ਹੈ ਤੁਹਾਡਾ? ਮਹਾਰਾਜ ਕਹਿੰਦੇ ਤੁਹਾਡਾ ਨਾਮ ਕੀ ਹੈ? ਤੇ ਕਹਿਣ ਲੱਗਿਆ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਦਾ ਕਾਹਦਾ ਨਾਮ ਹੈ, ਗਰੀਬ ਦਾ ਕੀ ਨਾਮ ਹੋ ਸਕਦਾ, ਜਿਹੜਾ ਗਰੀਬ ਆ ਉਹਦਾ ਕੋਈ ਨਾਮ ਹੀ ਨਹੀਂ ਰਹਿੰਦਾ। ਸੱਚੇ ਪਾਤਸ਼ਾਹ ਕਹਿੰਦੇ ਹੱਸ ਕੇ ਕਹਿੰਦੇ ਕਹਿੰਦੇ ਕੋਈ ਗੱਲ ਨਹੀਂ, ਜੇ ਨਹੀਂ ਹੁੰਦਾ ਤੇਰੇ ਮਾਤਾ ਪਿਤਾ ਨੇ ਤਾਂ ਕੋਈ ਤਾਂ ਨਾਮ ਤੇਰਾ ਰੱਖਿਆ ਹੋਏਗਾ। ਕਹਿੰਦੇ ਸੱਚੇ ਪਾਤਸ਼ਾਹ ਮੇਰੇ ਮਾਤਾ ਪਿਤਾ ਨੇ ਮੇਰਾ ਨਾਮ ਹੰਸ ਰਾਮ ਰੱਖਿਆ, ਹੰਸ ਰਾਮ, ਪਰ ਮੈਂ ਅੱਜ ਤੱਕ ਕਿਸੇ ਤੋਂ ਹੰਸ ਰਾਮ ਨਹੀਂ ਸੁਣਿਆ, ਸਾਰੇ ਮੈਨੂੰ ਹੰਸੋ ਹੰਸੋ ਹੀ ਕਹਿੰਦੇ ਆ, ਸਾਰੇ ਮੈਨੂੰ ਹੰਸੋ ਹੰਸੋ ਕਹਿੰਦੇ ਕਹਿੰਦੇ ਨੇ, ਕਿਸੇ ਨੇ ਮੈਨੂੰ ਹੰਸ ਰਾਮ ਅੱਜ ਤੱਕ ਨਹੀਂ ਕਿਹਾ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਹੰਸ ਰਾਮ ਜੀ। ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਭਾਈ ਹੰਸ ਰਾਮ ਜੀ ਕੀ ਕਰਨ ਆਏ ਹੋ ਤੁਸੀਂ? ਕਹਿੰਦੇ ਜਦੋਂ ਇੰਨਾ ਸੁਣਿਆ ਨਾ ਮਹਾਰਾਜ ਜੀ ਦੇ ਮੁਖੋਂ, ਜਦੋਂ ਇੰਨੇ ਸ਼ਬਦ ਸੁਣੇ ਤੇ ਹੰਸ ਰਾਮ ਜਿਹੜਾ ਸੀ ਨਾ ਰੋਣ ਲੱਗ ਗਿਆ।
ਜਦੋਂ ਰੋਇਆ, ਸੱਚੇ ਪਾਤਸ਼ਾਹ ਜੀ ਕਹਿੰਦੇ ਰੋਨੇ ਕਿਉਂ ਆ? ਕਹਿੰਦਾ ਮਹਾਰਾਜ, ਅੱਜ ਤੱਕ ਨਹੀਂ ਮੈਨੂੰ ਇੰਨਾ ਕਿਸੇ ਪਿਆਰ ਦੇ ਨਾਲ, ਇੰਨੀ ਇੱਜ਼ਤ ਦੇ ਨਾਲ ਕਦੇ ਨਹੀਂ ਕਿਸੇ ਨੇ ਬੁਲਾਇਆ। ਸੱਚੇ ਪਾਤਸ਼ਾਹ ਤੁਸੀਂ ਪਹਿਲੀ ਵਾਰ ਮੈਨੂੰ ਅੱਜ ਪਤਾ ਲੱਗਿਆ ਮੇਰਾ ਹੰਸ ਰਾਮ ਹੈ ਨਾਮ, ਕਿਸੇ ਦੇ ਮੁਖੋਂ ਪਹਿਲੀ ਵਾਰ। ਮੇਰੇ ਮਾਂ ਪਿਓ ਮੈਨੂੰ ਜ਼ਰੂਰ ਕਹਿੰਦੇ ਸੀ, ਪਰ ਬਾਹਰੋਂ ਅੱਜ ਤੱਕ ਮੈਂ ਪਹਿਲੀ ਵਾਰ ਤੁਹਾਡੇ ਤੋਂ ਸੁਣਿਆ। ਸੱਚੇ ਪਾਤਸ਼ਾਹ ਕਹਿੰਦੇ ਮਨ ਦੇ ਵਿੱਚ ਨਾ ਰੋਈ ਜਾਏ ਰੋਈ ਜਾਏ, ਨਾਲੇ ਸੋਚਦਾ ਹੈ ਮਹਾਰਾਜ ਅੰਦਰੋਂ ਅੰਦਰੀ ਸੋਚਦਾ ਹੈ, ਸੁਣਿਆ ਤੇਰੇ ਦਰ ਤੋਂ ਸਾਈਆਂ ਖਾਲੀ ਕੋਈ ਨਾ ਮੁੜਿਆ, ਸੁਣਿਆ ਤੇਰੇ ਦਰ ਤੋਂ ਸਾਈਆਂ ਖਾਲੀ ਕੋਈ ਨਾ ਮੁੜਿਆ।
ਸੁਣਿਆ ਤੇਰੇ ਦਰ ਤੋਂ ਸਾਈਆਂ ਖਾਲੀ ਕੋਈ ਨਾ ਮੁੜਿਆ। ਸੁਣਿਆ ਤੇਰੇ ਦਰ ਤੋਂ ਸਾਈਆਂ ਖਾਲੀ ਕੋਈ ਨਾ ਮੁੜਿਆ।
ਸੁਣਿਆ ਦਰ ਤੋਂ ਸਾਈਆਂ ਖਾਲੀ ਕੋਈ ਨਾ
ਮੁੜਿਆ। ਸੁਣਿਆ ਤੇਰੇ ਦਰ ਤੋਂ ਸਾਈਆਂ ਖਾਲੀ ਕੋਈ ਨਾ ਮੁੜਿਆ।
ਮਨ ਦੇ ਵਿੱਚ ਇਹ ਕਹਿੰਦਾ, ਸੱਚੇ ਪਾਤਸ਼ਾਹ ਤੁਹਾਡੇ ਦਰ ਤੋਂ ਕੋਈ ਖਾਲੀ ਨਹੀਂ ਮੁੜਿਆ। ਤੇ ਬੁੱਝ ਲਈ ਸੱਚੇ ਪਾਤਸ਼ਾਹ ਜੀ ਨੇ। ਮਹਾਰਾਜ ਕਹਿੰਦੇ ਕੀ ਕਰਨ ਆਇਓ? ਸੱਚੇ ਪਾਤਸ਼ਾਹ ਮੈਂ ਇੱਕ ਛੋਟਾ ਜਿਹਾ ਕਵੀ ਹਾਂ ਤੇ ਮੈਂ ਆਪ ਜੀ ਨੂੰ ਕਵਿਤਾ ਕਵਿਤਾਵਾਂ ਸੁਣਾਉਣੀਆਂ ਚਾਹੁੰਦਾ। ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਸੁਣਾਓ, ਕੀ ਹੈ ਤੁਹਾਡੇ ਕੋਲ, ਸੁਣਾਓ ਫਿਰ। ਕਹਿੰਦੇ ਹੰਸ ਰਾਮ ਨੇ ਪਹਿਲੀ ਕਵਿਤਾ ਸੁਣਾਈ। ਸੱਚੇ ਪਾਤਸ਼ਾਹ ਜੀ ਬੜੇ ਖੁਸ਼ ਹੋਏ। ਸੱਚੇ ਪਾਤਸ਼ਾਹ ਜੀ ਕਹਿੰਦੇ ਹੋਰ ਸੁਣਾਓ। ਇੱਕ ਹੋਰ ਸੁਣਾਈ। ਮਹਾਰਾਜ ਕਹਿੰਦੇ ਇੱਕ ਹੋਰ ਸੁਣਾਓ। ਫੇਰ ਸੁਣਾਤੀ। ਫਿਰ ਸੱਚੇ ਪਾਤਸ਼ਾਹ ਜੀ ਕਹਿੰਦੇ ਜਿੰਨਾ ਵੀ ਤੁਹਾਡੇ ਕੋਲ ਭੰਡਾਰਾ ਹੈ ਸਾਰਾ ਹੀ ਸੁਣਾਓ। ਇੰਨੇ ਖੁਸ਼ ਹੋ ਗਏ ਸੱਚੇ ਪਾਤਸ਼ਾਹ, ਇੰਨੇ ਖੁਸ਼ ਹੋ ਗਏ ਸੱਚੇ ਪਾਤਸ਼ਾਹ ਜੀ ਸੁਣਦੇ ਜਾਂਦੇ ਨੇ, ਬੜੇ ਖੁਸ਼ ਹੋ ਗਏ। ਤੇ ਮਹਾਰਾਜ ਕਹਿੰਦੇ ਅਸੀਂ ਬੜੇ ਖੁਸ਼ ਹਾਂ, ਮੰਗੋ ਭਾਈ ਕੀ ਮੰਗਣਾ ਹੈ।
ਕੀ ਮੰਗਣਾ ਮੰਗੋ। ਐਦਾਂ ਹੱਥ ਜੋੜ ਕੇ ਖੜ ਗਿਆ, ਸੱਚੇ ਪਾਤਸ਼ਾਹ ਕੁਛ ਨਹੀਂ ਚਾਹੀਦਾ, ਬਸ ਕਿਰਪਾ ਬਣਾਈ ਰੱਖਿਓ। ਮਹਾਰਾਜ ਆਵਾਜ਼ ਮਾਰੀ ਖਜ਼ਾਨਚੀ ਨੂੰ ਸੱਚੇ ਪਾਤਸ਼ਾਹ ਜੀ ਨੇ, ਰਾਮਚੰਦ ਜੀ ਆਓ, ਜਾਓ ਦੇਖ ਕੇ ਆਓ ਖਜ਼ਾਨਾ ਕਿੰਨਾ ਕੁ ਪਿਆ ਵਾ। ਖਜ਼ਾਨਚੀ ਸੀ ਰਾਮਚੰਦ, ਕਹਿੰਦੇ ਜਾ ਕੇ ਦੇਖ ਕੇ ਆਓ ਕਿੰਨਾ ਕੁ ਖਜ਼ਾਨਾ ਪਿਆ। ਕਹਿੰਦੇ ਜਦੋਂ ਦੇਖ ਕੇ ਆ ਕੇ ਦੱਸਿਆ ਨਾ ਸੱਚੇ ਪਾਤਸ਼ਾਹ ਅਠਾਰਾਂ ਹਜ਼ਾਰ ਰਜਤ ਪਣ ਪਏ ਨੇ। ਅਠਾਰਾਂ ਹਜ਼ਾਰ ਉਸ ਵੇਲੇ ਦੀਆਂ ਚਾਂਦੀ ਦੀਆਂ ਮੋਹਰਾਂ ਹੁੰਦੀਆਂ ਸੀ, ਉਹਨਾਂ ਨੂੰ ਰਜਤ ਪਣ ਕਹਿੰਦੇ ਸੀ। ਕਹਿੰਦੇ ਅਠਾਰਾਂ ਹਜ਼ਾਰ ਸੱਚੇ ਪਾਤਸ਼ਾਹ ਰਜਤ ਪਣ ਪਏ ਨੇ। ਮਹਾਰਾਜ ਕਹਿੰਦੇ ਸਾਰੇ ਹੀ ਭਰ ਲਿਆਓ। ਛੋਟੀਆਂ ਛੋਟੀਆਂ ਥੈਲੀਆਂ ਦੇ ਵਿੱਚ ਪਾ ਕੇ ਅਠਾਰਾਂ ਹਜ਼ਾਰ ਲਿਆ ਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਦੇ ਦਿਓ ਸਾਰੇ, ਸਭ ਕੁਝ ਦੇ ਦਿਓ ਇਹਨਾਂ ਨੂੰ, ਜਿੰਨੇ ਅਠਾਰਾਂ ਹਜ਼ਾਰ ਦੀਆਂ ਅਠਾਰਾਂ ਹਜ਼ਾਰ ਮੋਹਰਾਂ ਇਹਨਾਂ ਨੂੰ ਰਜਤ ਪਣ ਸਾਰੇ ਦੇ ਦਿਓ। ਇੰਨੇ ਖੁਸ਼ ਹੋ ਕੇ ਸੱਚੇ ਪਾਤਸ਼ਾਹ। ਤੇ ਜਦੋਂ ਇੰਨਾ ਪਿਆਰ ਦੇਖਿਆ ਨਾ, ਤੇ ਕਹਿਣ ਲੱਗਿਆ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਿਓ, ਮੇਰਾ ਤਾਂ ਦੋ ਚਾਰ ਆ ਮੋਹਰਾਂ ਦੇ ਨਾਲ ਸਰ ਜਾਣਾ, ਇੰਨੀਆਂ ਮੋਹਰਾਂ ਮੈਂ ਕਿੱਥੇ ਰੱਖਾਂਗਾ, ਗਰੀਬ ਕੋਲ ਤਾਂ ਘਰ ਵੀ ਹੈ ਨਹੀਂ ਜਿੱਥੇ ਰੱਖ ਸਕੇ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਬਸ ਲੈ ਜਾ ਤੂੰ। ਗਵਾਲੀਅਰ ਤੋਂ ਸੰਗਤ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਇੱਕ ਬੜਾ ਸੋਹਣਾ ਇੱਕ ਹਾਥੀ ਭੇਟ ਕੀਤਾ। ਸੱਚੇ ਪਾਤਸ਼ਾਹ ਜੀ ਕਹਿੰਦੇ ਲਿਆਓ ਹਾਥੀ ਨੂੰ। ਹਾਥੀ ਨੂੰ ਲਿਆਂਦਾ। ਮਹਾਰਾਜ ਕਹਿੰਦੇ ਤੇ ਗੱਦੀ ਸਜਾਓ, ਗੱਦੀ ਸਜਾਓ ਇਹਦੇ ਤੇ। ਉਹਦੇ ਤੇ ਗੱਦੀ ਸਜਾਈ। ਸੱਚੇ ਪਾਤਸ਼ਾਹ ਜੀ ਆਪ ਕਵੀ ਹੰਸ ਰਾਮ ਨੂੰ ਕਹਿਣ ਲੱਗੇ, ਹੰਸ ਰਾਮ ਜੀ ਜਿਹੜੇ ਰਾਜੇ ਹੁੰਦੇ ਆ ਨਾ ਰਾਜੇ, ਉਹ ਏਦਾਂ ਪੈਦਲ ਨਹੀਂ ਆਉਂਦੇ ਜਾਂਦੇ ਕਿਤੇ। ਜਿਹੜੇ ਰਾਜੇ ਹੁੰਦੇ ਨੇ, ਜਿਹੜੇ ਰਾਜੇ ਨੇ ਉਹ ਏਦਾਂ ਹਾਥੀਆਂ ਤੇ ਬੈਠ ਕੇ ਜਾਂਦੇ ਨੇ, ਹਾਥੀਆਂ ਦੇ ਉੱਤੇ ਬੈਠ ਕੇ ਜਾਂਦੇ ਨੇ, ਪੈਦਲ ਨਹੀਂ ਜਾਂਦੇ। ਆ ਲਓ ਕਵੀ ਹੰਸ ਰਾਮ ਜੀ, ਤੁਸੀਂ ਇਸ ਹਾਥੀ ਦੇ ਉੱਤੇ ਬੈਠ ਕੇ ਆਪਣੇ ਜਿੱਥੇ ਵੀ ਤੁਹਾਡੀ ਰਿਆਸਤ ਆ ਤੁਸੀਂ ਜਾ ਸਕਦੇ ਹੋ। ਤੇ ਮਹਾਰਾਜ ਜੀ ਨੇ ਨਾਲ ਸਿੰਘ ਦਿੱਤੇ, ਅੱਠ ਦਸ ਸਿੰਘ ਦਿੱਤੇ ਨਾਲ, ਘੋੜਿਆਂ ਤੇ ਜਿੰਨੀ ਵੀ ਉਹ ਮਾਇਆ ਸੀ ਅਠਾਰਾਂ ਹਜ਼ਾਰ ਰਜਤ ਬਣ, ਉਹ ਸਾਰੇ ਉਹ ਖੁਰਜੀਆਂ ਦੇ ਵਿੱਚ ਭਰ ਕੇ ਲੱਦ ਲਏ। ਨਾਲ ਅੱਠ ਦਸ ਸਿੰਘ ਤੇ ਕਵੀ ਹੰਸ ਰਾਮ ਜਦੋਂ ਉਹਨੂੰ ਕਿਹਾ ਨਾ, ਸੱਚੇ ਪਾਤਸ਼ਾਹ ਜੀ ਕਹਿੰਦੇ ਜਾਓ ਤੁਸੀਂ ਬੈਠੋ, ਤੇ ਕਹਿਣ ਲੱਗਿਆ ਸੱਚੇ ਪਾਤਸ਼ਾਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਖੁਸ਼ ਹੋ ਕੇ ਆ ਸਾਰੀ ਮਾਇਆ ਦਿੱਤੀ ਹੈ। ਸੱਚੇ ਪਾਤਸ਼ਾਹ ਤੁਸੀਂ ਖੁਸ਼ ਹੋ ਕੇ ਆ ਹਾਥੀ ਇਹ ਤੁਸੀਂ ਖੁਸ਼ ਹੋ ਕੇ ਭੇਟਾ ਦਿੱਤੀ ਹੈ, ਤੇ ਸੱਚੇ ਪਾਤਸ਼ਾਹ ਮੈਂ ਆਪ ਜੀ ਤੋਂ ਇੱਕ ਮੰਗ ਰੱਖਦਾ, ਇੱਕ ਮੈਂ ਆਪ ਜੀ ਤੋਂ ਇੱਕ ਮੰਗ ਰੱਖਦਾ। ਕਹਿੰਦੇ ਜਿਹੜੇ ਕੋਲ ਖੜੇ ਸੀ ਨਾ ਉਹ ਸੋਚਣ ਲੱਗੇ, ਲਾਓ ਦਿਖਾਤਾ ਹੰਨਾ ਰਹਿ ਗਿਆ ਨਾ ਭਿਖਾਰੀ ਦਾ ਭਿਖਾਰੀ, ਇੰਨਾ ਕੁਝ ਸੱਚੇ ਪਾਤਸ਼ਾਹ ਜੀ ਨੇ ਦੇ ਦਿੱਤਾ, ਹਜੇ ਵੀ ਇਹਦੇ ਮਨ ਦੇ ਵਿੱਚ ਹੋਰ ਮੰਗਦਾ। ਤੇ ਸੱਚੇ ਪਾਤਸ਼ਾਹ ਜੀ ਖੁਸ਼ ਹੋ ਕੇ ਕਹਿੰਦੇ ਮੰਗੋ ਸੰਤੋਖ ਰਾਮ ਜੀ, ਹੰਸ ਹੰਸ ਰਾਮ ਜੀ ਮੰਗੋ, ਕੀ ਮੰਗਦੇ ਹੋ ਮੰਗੋ। ਤੇ ਕਹਿਣ ਲੱਗੇ, ਕਹਿੰਦੇ ਸੱਚੇ ਪਾਤਸ਼ਾਹ ਕਿਰਪਾ ਕਰਿਓ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇ ਦਿਓ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਓ। ਤੇ ਸੱਚੇ ਪਾਤਸ਼ਾਹ ਜੀ ਨੇ ਬੜੇ ਖੁਸ਼ ਹੋ ਕੇ ਕਦੇ ਆ ਨਾ, ਜਿਹੜੇ ਬਵੰਜਾ ਕਵੀ ਹੋਏ ਨੇ ਨਾ ਸੱਚੇ ਪਾਤਸ਼ਾਹ ਜੀ ਦੇ ਬਵੰਜਾ ਕਵੀ, ਉਹਨਾਂ ਦੇ ਵਿੱਚੋਂ ਇੱਕ ਕਵੀ ਤੁਸੀਂ ਕਦੇ ਪੜ੍ਹ ਕੇ ਦੇਖਿਓ, ਉਹਨਾਂ ਦੇ ਵਿੱਚ ਇੱਕ ਨਾਮ ਆਏਗਾ ਹੰਸ ਰਾਮ। ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹਨੂੰ ਕੋਈ ਨਹੀਂ ਨਵਾਜਦਾ ਸੀ, ਜਿਹਨੂੰ ਕੋਈ ਸੁਣਦਾ ਨਹੀਂ ਸੀ, ਜਿਹਨੂੰ ਕੋਈ ਪਛਾਣਦਾ ਸੀ, ਜਿਹਨੂੰ ਜਿਹਦਾ ਕੋਈ ਨਾਮ ਨਹੀਂ ਹੁੰਦਾ ਸੀ, ਸੱਚੇ ਪਾਤਸ਼ਾਹ ਜੀ ਨੇ ਬਵੰਜਾ ਕਵੀਆਂ ਦੇ ਵਿੱਚ ਉਹਦਾ ਨਾਮ ਲਿਆ। ਆ ਜਗ੍ਹਾ ਦਿੱਤੀ ਸੱਚੇ ਪਾਤਸ਼ਾਹ ਜੀ ਨੇ ਕਵੀ ਹੰਸ ਰਾਮ ਨੂੰ। ਕਹਿੰਦੇ ਜਦੋਂ ਨਾ ਫਿਰ ਇੰਨਾ ਕਿਹਾ, ਕੋਈ ਗੱਲ ਨਹੀਂ, ਹੁਣ ਤੁਹਾਡਾ ਗੁਰੂ ਨਾਨਕ ਦੇ ਦਰ ਦੇ ਵਿੱਚ ਨਾਮ ਹੈ। ਖੁਸ਼ ਹੋ ਗਿਆ, ਹਾਥੀ ਤੇ ਉਹ ਬੈਠ ਗਿਆ। ਕਟੌਚ ਰਿਆਸਤ ਤੇ ਜਦੋਂ ਪਹੁੰਚਦਾ ਹੈ, ਜਿਹੜਾ ਕਟੌਚ ਰਿਆਸਤ ਦਾ ਰਾਜਾ ਸੀ, ਜਿਹੜਾ ਮੌਜੂਦਾ ਰਾਜਾ ਸੀ ਕਿਰਪਾਲ ਚੰਦ ਕਟੋਚੀਆ, ਕਿਰਪਾਲ ਚੰਦ ਉਹ ਸ਼ਿਕਾਰ ਖੇਡਣ ਗਿਆ ਹੋਇਆ ਸੀ ਤੇ ਇਧਰੋਂ ਹਾਥੀ ਤੇ ਚੜ੍ਹ ਕੇ ਇਹ ਜਾ ਰਿਹਾ ਸੀ, ਜਿਹੜੇ ਕਵੀ ਬਣਾਏ ਸੱਚੇ ਪਾਤਸ਼ਾਹ ਜੀ ਨੇ। ਇਹ ਜਦੋਂ ਉੱਥੇ ਪਹੁੰਚਿਆ ਨਾ, ਦੇਖਦਾ ਦੂਰ ਖੜਿਆ ਉਹ ਰਾਜਾ ਜਿਹੜਾ ਕਿਰਪਾਲ, ਉਹ ਕਿਰਪਾਲ ਚੰਦ ਕਟੋਚੀਆ ਦੇਖ ਰਿਹਾ ਸੀ, ਕਹਿੰਦਾ ਕੋਈ ਵੱਡਾ ਰਾਜਾ ਲੱਗਦਾ ਜਿਹਦੇ ਨਾਲ ਇੰਨੇ ਘੋੜੇ ਨੇ, ਘੋੜਿਆਂ ਤੇ ਸਵਾਰ ਨੇ, ਪੈਸੇ ਲੱਦੇ ਹੋਏ ਨੇ, ਮਾਇਆ, ਇਹ ਕੋਈ ਬਹੁਤ ਵੱਡਾ ਰਾਜਾ ਲੱਗਦਾ। ਕਹਿੰਦੇ ਜਦੋਂ ਜਾ ਕੇ ਇਹਨਾਂ ਕੋਲ ਪਹੁੰਚਿਆ ਤੇ ਪੁੱਛਿਆ, ਕਹਿੰਦੇ ਕੌਣ ਹੋ ਤੁਸੀਂ? ਕੋਈ ਕਿਸੇ ਰਿਆਸਤ ਦੇ ਰਾਜੇ ਲੱਗਦੇ ਹੋ, ਕੋਈ ਵੱਡੇ ਰਾਜੇ ਲੱਗਦੇ ਹੋ। ਕਹਿੰਦੇ ਮੈਂ ਕੋਈ ਰਾਜਾ ਨਹੀਂ, ਕਹਿੰਦੇ ਫਿਰ ਜੇ ਤੂੰ ਰਾਜਾ ਨਹੀਂ ਫਿਰ ਹਾਥੀ ਤੇ ਕਿਉਂ ਚੜ੍ਹਿਆ? ਜੇ ਤੂੰ ਰਾਜਾ ਨਹੀਂ ਫਿਰ ਤੂੰ ਹਾਥੀ ਤੇ ਕਿਉਂ ਚੜ੍ਹਿਆ? ਕਹਿੰਦੇ ਹਾਥੀ ਦੇ ਉੱਤੇ ਮੈਂ ਨਹੀਂ ਚੜ੍ਹਿਆ, ਮੈਂ ਤਾਂ ਇੱਕ ਬੜਾ ਛੋਟਾ ਜਿਹਾ ਇੱਕ ਕਵੀ ਸੀ, ਮੈਂ ਬੜਾ ਗਰੀਬ ਸੀ ਤੇ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਅਨੰਦਪੁਰ ਸਾਹਿਬ ਗਿਆ ਤੇ ਮਹਾਰਾਜ ਜੀ ਨੂੰ ਮੈਂ ਕਵਿਤਾਵਾਂ ਸੁਣਾਈਆਂ। ਮਹਾਰਾਜ ਇੰਨੇ ਖੁਸ਼ ਹੋ ਗਏ, ਉਹਨਾਂ ਨੇ ਇੱਕ ਆਪਣਾ ਕਵੀ ਬਣਾ ਕੇ ਮੈਨੂੰ ਇੰਨਾ ਕੁਝ ਬਖਸ਼ਿਸ਼ ਦਿੱਤਾ, ਇੰਨੀਆਂ ਮੋਹਰਾਂ ਮੈਨੂੰ ਉਹਨਾਂ ਨੇ ਇਨਾਮ ਦੇ ਵਿੱਚ ਖੁਸ਼ ਹੋ ਕੇ ਦਿੱਤਿਆ, ਆ ਹਾਥੀ ਦੇ ਦਿੱਤਾ, ਉਹ ਸਭ ਕੁਝ ਉਹਨਾਂ ਨੇ ਬਖਸ਼ਿਸ਼ ਕੀਤੀ ਆ। ਤੇ ਕਿਰਪਾਲ ਚੰਦ ਜਿਹੜਾ ਕਟੌਚੀ ਆ, ਉਹ ਸੋਚਦਾ ਸੀ, ਕਹਿੰਦੇ ਜਿਹਦੇ ਦਰਬਾਰ ਦੇ ਕਵੀ ਐਡੇ ਮਹਿੰਗੇ ਮਹਿੰਗੇ ਹਾਥੀਆਂ ਤੇ ਚੜ੍ਹੇ ਜਾਂਦੇ ਨੇ, ਇੰਨੀ ਠਾਠ ਹੈ, ਫਿਰ ਉਹ ਆਪ ਗੁਰੂ ਕੈਸਾ ਹੋਏਗਾ, ਆਪ ਗੁਰੂ ਕੈਸਾ ਹੋਏਗਾ ਜਿਨ੍ਹਾਂ ਦੇ ਕਵੀਆਂ ਦੀ ਇੰਨੀ ਠਾਠ ਬਾਠ ਹੈ।